ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਿੰਡ Gopal Pura ਦੇ ਇੱਕ ਦਲਿਤ ਪਰਿਵਾਰ ਦੇ ਘਰ ਦੀ ਛੱਤ ਅਚਾਨਕ ਡਿੱਗਣ ਕਾਰਨ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਹੈ। Gopal Pura ਦੇ ਵਸਨੀਕ ਬੀਬੀ ਨਿਰਮਲ ਕੌਰ ਅਤੇ ਉਹਨਾਂ ਦੇ ਪਤੀ ਸਵਰਨ ਸਿੰਘ ਨੇ ਕੈਮਰੇ ਦੇ ਸਾਹਮਣੇ ਆਪਣਾ ਦੁੱਖ ਬਿਆਨ ਕਰਦੇ ਹੋਏ ਦੱਸਿਆ ਕਿ ਸਾਡੇ ਘਰ ਦੇ ਕਮਰੇ ਦੀ ਛੱਤ ਅਠਾਈ ਤਰੀਕ ਰਾਤ ਨੂੰ ਡਿੱਗ ਪੈਂਦੀ ਹੈ ਤੇ ਦੂਸਰੇ ਕਮਰੇ ਦੀ ਉਨੱਤੀ ਦੀ ਸਵੇਰ ਨੂੰ। ਸਾਡਾ ਪਿਛੋਕੜ ਪਿੰਡ ਸਰਹਾਲਾ ਸੀ ਅਤੇ ਅਸੀਂ ਪੰਜ ਛੇ ਸਾਲ ਪਹਿਲਾਂ ਹੀ ਪਿੰਡ Gopal Pura ਵਿੱਚ ਇੱਕ ਬਣਿਆ ਬਣਾਤਾ ਮਕਾਨ ਲਿਆ ਸੀ, ਪਰੰਤੂ ਅਚਾਨਕ ਸਾਡੇ ਘਰ ਦੀਆਂ ਛੱਤਾਂ ਡਿੱਗਣ ਕਾਰਨ ਅਸੀਂ ਕਰਜ਼ੇ ਥੱਲੇ ਆ ਗਏ ਹਾਂ। ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਸਾਡੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰੰਤੂ ਸਾਡੇ ਮਾਲੀ ਹਾਲਾਤ ਕੁਝ ਜ਼ਿਆਦਾ ਵਧੀਆ ਨਹੀਂ ਹਨ। ਸੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀ ਬਾਂਹ ਫੜੀ ਜਾਵੇ। ਸਰਦਾਰ ਸਵਰਨ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਮੇਰੀ ਘਰਵਾਲੀ ਲੋਕਾਂ ਦੇ ਘਰਾਂ ਵਿੱਚ ਮਿਹਨਤ ਦਾ ਕੰਮ ਕਰਦੀ ਹੈ ਅਤੇ ਮੈਂ ਮਜ਼ਦੂਰੀ ਕਰਦਾ ਹਾਂ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਹੈ। ਪਰੰਤੂ ਹੁਣ ਸਾਡੀ ਕੋਈ ਸਰਕਾਰ ਵੱਲੋਂ ਜਾਂ N I N I R ਜਾਂ ਫਿਰ ਸਮਾਜ ਸੇਵੀ ਸੰਸਥਾ ਵੱਲੋਂ ਸਾਡੀ ਬਾਂਹ ਫੜੀ ਜਾਵੇ ਤਾਂ ਜੋ ਸਾਡੇ ਸਿਰ ਤੇ ਛੱਤ ਬਣ ਜਾਵੇ। ਸਾਨੂੰ ਤਾਂ ਡਰ ਲੱਗਦਾ ਰਹਿੰਦਾ ਹੈ ਕਿ ਸਾਡੇ ਘਰ ਦੇ ਦੋ ਕਮਰੇ ਦੀਆਂ ਛੱਤਾਂ ਡਿੱਗ ਪਈਆਂ ਹਨ ਤੇ ਬਾਕੀ ਜੋ ਰਸੋਈ ਜਾਂ ਇੱਕ ਕਮਰੇ ਕਮਰਾ ਬਚਦਾ ਹੈ, ਇਹ ਵੀ ਪਤਾ ਨਹੀਂ ਕਦੋਂ ਡਿੱਗ ਪੈਣੀਆਂ ਹਨ। ਅਸੀਂ ਤਾਂ ਆਪਣਾ ਸਮਾਨ ਵੀ ਜੰਝ ਘਰ ਵਿੱਚ ਰੱਖਿਆ ਹੋਇਆ ਹੈ। ਸੋ ਕਿਰਪਾ ਕਰਕੇ ਸਾਡੀ ਬਾਂਹ ਫੜੀ ਜਾਵੇ। ਦੋਸਤੋ, ਸਰਦਾਰ ਸਵਰਨ ਸਿੰਘ ਦਾ ਬੈਂਕ ਖਾਤਾ ਅਸੀਂ ਵੀਡੀਓ ਵਿੱਚ ਦਿਖਾ ਰਹੇ ਹਾਂ। ਜਿਸ ਕਿਸੇ ਵੀਰ ਨੇ ਇਸ ਗਰੀਬ ਪਰਿਵਾਰ ਦੀ ਮਦਦ ਕਰਨੀ ਹੋਵੇ, ਉਹਨਾਂ ਦੇ ਬੈਂਕ ਵਿੱਚ ਸਿੱਧੇ ਪੈਸੇ ਟ੍ਰਾਂਸਫਰ ਕਰ ਸਕਦਾ ਹੈ ਅਤੇ ਨਾਲ ਹੀ ਇਸ ਗਰੀਬ ਪਰਿਵਾਰ ਦੇ ਫੋਨ ਨੰਬਰ ਵੀ ਚਲਾ ਰਹੇ ਹਾਂ। ਸੋ ਸਾਡੇ ਚੈਨਲ ਵੱਲੋਂ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਇਸ ਗਰੀਬ ਪਰਿਵਾਰ ਦਾ ਸਾਥ ਦਿੱਤਾ ਜਾਵੇ। Gopal Pura ਤੋਂ ਪ੍ਰਿੰਸ ਕਲੇਰ ਦੀ ਖਾਸ ਰਿਪੋਰਟ। ਵਧੇਰੇ ਜਾਣਕਾਰੀ ਲਈ, ਤਾਜ਼ਾ ਤਰੀਨ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ Majhel T V ਅਤੇ ਕਿਰਪਾ ਕਰਕੇ Majhel T V ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ। ਹਾਂਜੀ ਬਾਬਾ ਜੀ, ਕੀ ਨਾਮ ਜੀ?
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਸਵਰਨ ਸਿੰਘ ਜੀ, ਅਹ ਜਿਹੜੇ ਆ ਤੁਹਾਡੇ ਕੋਠਿਆਂ ਦਾ ਮਸਲਾ, ਇਹ ਕੀ ਕਾਰਨ ਬਣਿਆ ਜੀ?
ਇਹ ਜੀ ਅਸੀਂ ਹੋ ਗਏ ਪੰਜ ਛੇ ਸਾਲ, ਛੇ ਸੱਤ ਸਾਲ ਹੋ ਗਿਆ ਲੈ ਨੂੰ ਜੀ।
ਅੱਛਾ ਜੀ।
ਤੇ ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ, ਤੇ ਅਸੀਂ ਤੇ ਅਹ, ਬ- ਬੱਚੇ ਡਏ ਸੀ ਇੱਥੇ ਖੇਡਣ ਤੇ ਨਾਲ ਇੱਥੇ ਕੂਲਰ ਬਣਾਉਣ ਡਏ ਤੇ ਬੱਚਾ ਅੰਦਰ ਚੱਲਿਆ ਤੇ ਪਰਿਵਾਰ ਤੇ ਠਾਰ ਕਰਦੇ ਥੱਲੇ ਜਾ ਪਿਆ ਜੀ।
ਅੱਛਾ ਜੀ, ਤੇ ਦੋਵੇਂ ਇੱਕੋ ਵਾਰੀ ਡਿੱਗੇ ਜੀ ਕਿ ਵਾਰੀ?
ਦੋ ਦੇ ਇੱਕ ਨਹੀਂ, ਇੱਕ ਜੀ ਡਿੱਗਾ ਵਾ ਅਠਾਈ ਇੱਕ ਪਰਸੋਂ ਦਾ ਡਿੱਗਾ ਜੇ ਤੇ ਇੱਕ ਕੱਲ੍ਹ ਦਾ ਡਿੱਗਾ ਜੇ ਜੀ। ਸਾਡਾ ਗਰੀਬਾਂ ਦਾ ਬਹੁਤ ਮੰਦਾ ਹਾਲ ਹੈ। ਅਸੀਂ ਸਮਾਨ ਵੀ ਜੰਜ ਘਰ ਕੱਢ ਕੇ ਰੱਖਿਆ ਵਾ ਤੇ ਸਾਡੇ ਜਿਹੜੇ ਆ ਮਾੜੇ ਮੋਟੇ ਥੋੜੇ ਬੱਚੇ, ਇਹਨਾਂ ਦਾ ਵੀ ਖਤਰਾ ਵਾ ਜੀ। ਸਾਨੂੰ ਕੁਛ ਨਾ ਕੁਛ ਸਰਕਾਰ ਵੱਲੋਂ ਕੁਛ ਦਿੱਤਾ ਜਾਵੇ ਜੀ।
ਅੱਛਾ ਜੀ, ਕੀ ਕੰਮ ਕਰਦੇ ਜੀ?
ਮੈਂ ਜੀ ਦਿਹਾੜੀ ਦੱਪਾ ਕਰਦਾ, ਬਜ਼ੁਰਗ ਆਦਮੀ ਆ, ਉਹ ਵੀ ਮੈਂ ਦਿਹਾੜੀ ਤੋਂ ਬੈਠਾ ਜੀ, ਕੋਈ ਕਾਰੋਬਾਰ ਨਹੀਂ ਮੇਰੇ ਕੋਲ ਹੈਗਾ ਜੀ।
ਤੇ ਘਰ 'ਚ ਆਮਦਨ ਦਾ ਕੋਈ ਖਰਚਾ?
ਕੋਈ ਖਰਚਾ ਨਹੀਂ ਜੀ। ਮੇਰੇ ਘਰ ਦੇ ਤਿੰਨਾਂ ਚੌਂ ਘਰਾਂ ਦਾ ਕੰਮ ਕਰਦੇ ਆ, ਲੀਰ ਫੇਰਦੇ ਆ, ਉਹਦੇ ਨਾਲ ਗੁਜ਼ਾਰਾ ਕਰੀਦਾ ਜੀ।
ਬੱਚੇ ਕਿੰਨੇ ਜੀ ਆਪਣੇ?
ਬੱਚੇ ਤਿੰਨ ਆ ਜੀ।
ਉਹ ਕੰਮ ਕਰਦੇ ਕੋਈ?
ਨਹੀਂ, ਆਪੋ ਆਪਣੇ ਲੱਗ ਗਿਆ ਜੀ। ਉਹ ਮੈਂ ਇਹ ਆ ਵੀ ਮੈਂ ਲੱਗ ਗਿਆ, ਇੱਕ ਬੱਚਾ ਮੇਰੇ ਨਾਲ ਆ, ਉਹ ਉਹ ਵੀ ਦਿਹਾੜੀ ਤੇ ਦਿਹਾੜੀ ਦੱਪਾ ਹੀ ਕਰਦੇ ਆ ਜੀ, ਤੇ ਆ ਪਰਿਵਾਰ ਉਹਨਾਂ ਦਾ ਨਾਲ ਆ ਤੇ ਬਹੁਤ।
ਅੱਛਾ, ਕਿ- ਕਿਹੜੇ ਪਿੰਡ ਤੁਹਾਡਾ ਪਿਛਲਾ ਪਿੰਡ ਕਿਹੜਾ ਸੀ?
ਪਿੰਡ ਸਾਡਾ ਜੀ ਸਰਹਾਲਾ ਪਿੰਡ ਸੀ ਤੇ ਉੱਥੇ ਸਾਨੂੰ ਛੇ ਸੱਤ ਸਾਲ ਹੋ ਗਏ ਸਾਨੂੰ ਇੱਥੇ ਆਇਆ ਜੀ।
ਅੱਛਾ ਅੱਛਾ ਜੀ, ਤੇ ਬਣੇ ਬਣਾ ਤੇ ਮਕਾਨ ਲਏ?
ਹਾਂਜੀ। ਬਣੇ ਬਣਾਏ ਮਕਾਨ ਲਏ ਆ ਜੀ, ਬੜਾ ਸਾਡੇ ਨਾਲ ਧੱਕਾ ਹੋਇਆ ਜੀ। ਸਾਡਾ ਪਰਿਵਾਰ ਇਹਨਾਂ ਵੀ ਸਾਡਾ ਪਰਿਵਾਰ ਬਚ ਗਿਆ ਤੇ ਸਰਕਾਰ ਨੂੰ ਬੇਨਤੀ ਹੈ ਵੀ ਸਾਨੂੰ ਕੁਝ ਨਾ ਕੁਝ ਇਹਦਾ ਮੁਆਵਜ਼ਾ ਦਿੱਤਾ ਜਾਏ।
ਠੀਕ, ਧੰਨਵਾਦ।